ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਬੋਪਾਰਾਏ ਸਮਰਾਲਾ ਅਨਾਜ ਮੰਡੀ ਵਿਖੇ ਪੁੱਜੇ, ਜਿੱਥੇ ਉਹਨਾਂ ਕਣਕ ਦੀ ਖਰੀਦ ਦਾ ਜਾਇਜ਼ਾ ਲਿਆ। ਇਸ ਮੌਕੇ ਉਹਨਾਂ ਦੇ ਨਾਲ ਇਸ ਹਲਕੇ ਤੋਂ ਕਾਂਗਰਸ ਪਾਰਟੀ ਦੇ ਇੰਚਾਰਜ ਰੁਪਿੰਦਰ ਸਿੰਘ ਰਾਜਾ ਗਿੱਲ ਵੀ ਹਾਜ਼ਰ ਰਹੇ। ਉਹਨਾਂ ਸਮਰਾਲਾ ਮੰਡੀ ਤੇ ਆਪਣੇ ਇਸ ਦੌਰੇ ਦੌਰਾਨ ਖਰੀਦ ਏਜੰਸੀਆਂ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਤੇ ਉਹਨਾਂ ਤੋਂ ਖਰੀਦ ਪ੍ਰਬੰਧਾਂ ਦੇ ਬਾਰੇ ਵਿਸਥਾਰ ਨਾਲ ਜਾਣਕਾਰੀ ਲਿੱਤੀ ਅਤੇ ਕਿਹਾ ਕਿ ਹਰ ਅਧਿਕਾਰੀ ਦੀ ਜ਼ਿੰਮੇਵਾਰੀ ਹੈ ਕਿ ਉਹ ਕਿਸੇ ਵੀ ਕਿਸਾਨ ਨੂੰ ਮੁਸ਼ਕਲ ਨਾ ਪੇਸ਼ ਆਉਣ ਦੇਵੇ ਅਤੇ ਸਮੇਂ ਤੇ ਖਰੀਦ ਤੇ ਅਦਾਇਗੀ ਨੂੰ ਯਕੀਨੀ ਬਣਾ ਕੇ ਰੱਖਿਆ ਜਾਵੇ। ਇਸ ਮੌਕੇ ਉਹਨਾਂ ਮੰਡੀ ਵਿੱਚ ਫਸਲ ਵੇਚਣ ਆਏ ਕਿਸਾਨਾਂ, ਆੜ੍ਹਤੀਆਂ, ਮਜ਼ਦੂਰਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਤੋਂ ਦਰਪੇਸ਼ ਆ ਰਹੀਆਂ ਮੁਸ਼ਕਲਾਂ ਬਾਰੇ ਪੁੱਛਿਆ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਨੇ ਕਿਹਾ ਕਿ ਕਾਂਗਰਸ ਹਮੇਸ਼ਾ ਤੋਂ ਹੀ ਸੂਬੇ ਦੇ ਕਿਸਾਨਾਂ ਦੇ ਨਾਲ ਡਟ ਕੇ ਖੜੀ ਹੈ ਅਤੇ ਅੱਜ ਵੀ ਜੇਕਰ ਕੋਈ ਮੁਸ਼ਕਲ ਪੇਸ਼ ਆਵੇਗੀ ਤਾਂ ਉਹ ਇਸ ਦਾ ਪਹਿਲ ਦੇ ਆਧਾਰ ਤੇ ਹੱਲ ਕੱਢਣ ਦੇ ਯਤਨ ਕਰਨਗੇ।
ਵੀ ਮੈਨੂੰ ਇਹ ਛੇਵਾਂ ਸਾਲ ਆ ਦੇਖ ਰਹੇ ਹੋ, ਮੈਂ ਹਰ ਸਾਲ ਜਦੋਂ ਕਣਕ ਆਉਂਦੀ ਮੰਡੀਆਂ 'ਚ ਔਰ ਜਦੋਂ ਝੋਨਾ ਮੰਡੀਆਂ 'ਚ ਆਉਂਦਾ, ਮੈਂ ਜ਼ਰੂਰ ਚੱਕਰ ਮਾਰਦਾ। ਤੇ ਅੱਜ ਮੈਂ ਉਸੇ ਆਪਣੀ ਡਿਊਟੀ ਸਮਝ ਕੇ ਕਿ ਬਈ ਕਣਕ ਦਾ ਹੁਣ ਸੀਜ਼ਨ ਚੱਲ ਰਿਹਾ, ਮੈਂ ਇੱਕ ਵਾਰੀ ਜਾ ਕੇ ਕਿਸਾਨਾਂ ਨੂੰ, ਆੜ੍ਹਤੀਆਂ ਨੂੰ, ਮੰਡੀ ਵਾਲਿਆਂ ਨੂੰ, ਏਜੰਸੀਆਂ ਨੂੰ, ਅਫਸਰਾਂ ਨੂੰ, ਸਾਰਿਆਂ ਨੂੰ ਇੱਕ ਵਾਰੀ ਮਿਲਣਾ, ਉਸ ਚੀਜ਼ 'ਚ ਆਇਆ ਸੀ। ਸਮਰਾਲੇ 'ਚ ਅੱਜ ਇਹ ਪਤਾ ਲੱਗਿਆ ਕਿ ਕੋਈ ਕਣਕ ਦੀ ਪ੍ਰੋਕਿਉਰਮੈਂਟ 'ਚ ਕੋਈ ਬਹੁਤ ਵੱਡੀ ਸਮੱਸਿਆ ਨਹੀਂ ਆ। ਇੱਕ ਫਾਟਕ ਜ਼ਰੂਰ ਰੇਲਵੇ ਵਾਲਿਆਂ ਨੇ ਬੰਦ ਕਰਤਾ। ਮੇਰੇ ਡੀਆਰਐਮ ਸਾਹਿਬ ਨੂੰ ਹੁਣੇ ਕਿਹਾ ਹੈਗਾ ਕਿ ਭਾਈ ਇਹਨੂੰ ਖੁਲਵਾਓ ਔਰ ਉਹਨਾਂ ਨੂੰ ਲਿਖ ਕੇ ਵੀ ਭੇਜਾਂਗੇ। ਬਾਕੀ ਤਾਂ ਇੱਥੇ ਸਾਰਾ ਕੁਝ ਠੀਕ ਚੱਲ ਰਿਹਾ। ਮੈਂ ਤਹਿਸੀਲਦਾਰ ਸਾਹਿਬ ਆਏ ਆ, ਹੋਰ ਏਜੰਸੀਆਂ ਆਏ ਆ, ਭਾਈ ਤੁਹਾਡਾ ਸਾਰਿਆਂ ਦਾ ਧੰਨਵਾਦ। ਵਧੀਆ ਕਰ ਦਿਓ, ਸਾਡੇ ਕਿਸਾਨ ਨੂੰ, ਸਾਡੇ ਆੜ੍ਹਤੀਏ ਨੂੰ, ਸਾਡੇ ਟਰਾਂਸਪੋਰਟਰ ਨੂੰ ਕੋਈ ਤਕਲੀਫ ਨਾ ਹੋਵੇ, ਸਾਡੀ ਤਾਂ ਇੰਨਾ ਹੀ ਗੁਜ਼ਾਰਿਸ਼ ਰਹੀ ਹੈ।
ਇੱਕ ਹਮਲਾ ਜਿਹੜਾ ਹੋਇਆ ਸੀਗਾ ਜੀ, ਸਤਾਈ ਛੱਬੀ ਦੇ ਕਰੀਬ ਮਰੇ ਨੇ, ਜਿਹੜਾ ਵੀ ਫੈਸਲੇ ਲਏ ਗਏ ਨੇ ਭਾਰਤ ਸਰਕਾਰ ਵੱਲੋਂ, ਕੁਝ ਪਾਬੰਦੀਆਂ ਵੀ ਲਗਾਈਆਂ ਗਈਆਂ ਨੇ, ਠੀਕ ਸਮਝਦੇ ਹੋ ਜਾਂ ਕਿੱਦਾਂ ਤੁਸੀਂ ਇਸ ਨੂੰ ਦੇਖਦੇ ਹੋ?
ਦੇਖੋ, ਉਹ ਇੱਕ ਕਿਸਮ ਦਾ ਸਾਡੇ ਮੁਲਕ ਤੇ ਹਮਲਾ ਹੈ, ਉਹ ਲੋਕਾਂ ਤੇ ਨਹੀਂ ਆ, ਉਹ ਮੁਲਕ ਤੇ ਆ, ਕਿਉਂਕਿ ਇੰਨੀ ਸ਼ਾਂਤੀ ਚੱਲ ਰਹੀ ਸੀ ਉੱਥੇ, ਹਜ਼ਾਰਾਂ ਲੱਖਾਂ ਲੋਕ ਉੱਥੇ ਜਾਂਦੇ ਆ। ਉਹ ਜ- ਉਹ ਸੋਚ ਇਹ ਰਹੀ ਆ ਕਿ ਇੱਥੇ ਜਿਹੜੇ ਸੈਲਾਨੀ ਆਉਂਦੇ ਆ, ਘੁੰਮਣ ਫਿਰਨ ਵਾਲੇ ਆਉਂਦੇ ਆ, ਇਹਨਾਂ ਨੂੰ ਬੰਦ ਕਿਵੇਂ ਕੀਤਾ ਜਾਵੇ। ਔਰ ਮੇਰਾ ਖਿਆਲ ਸਰਕਾਰ ਨੇ, ਕੇਂਦਰ ਸਰਕਾਰ ਨੇ ਸਾਰੀ ਪੋਲੀਟੀਕਲ ਪਾਰਟੀਆਂ ਨਾਲ ਮੀਟਿੰਗ ਕੀਤੀ ਹੈ। ਪਰਸੋਂ ਹੀ ਉਹ ਮੀਟਿੰਗ ਹੋਈ ਹੈ ਸ਼ਾਮ ਨੂੰ, ਤੇ ਉੱਥੇ ਸਾਰੀ ਡਿਸਕਸ਼ਨ ਹੋਈ ਆ ਔਰ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਇੱਕੋ ਹੀ ਗੱਲ ਕਹੀ ਆ ਕਿ ਇਹ ਕਿਉਂਕਿ ਸਾਰੇ ਮੁਲਕ ਤੇ, ਸਾਡੇ ਤੇ, ਸਾਰਿਆਂ ਤੇ ਹਮਲਾ, ਤੇ ਅਸੀਂ ਸਾਰੇ ਸਰਕਾਰ ਨਾਲ।